ਆਪਣੀ ਹੀ ਸਰਕਾਰ ਖਿਲਾਫ ਨਸ਼ਿਆਂ ਦੇ ਮੁੱਦੇ ਤੇ ਮੋਰਚਾ ਖੋਲ੍ਹਣ ਵਾਲੇ ਕੁਲਬੀਰ ਸਿੰਘ ਜ਼ੀਰਾ ਨੂੰ ਭਾਵੇਂ ਕਾਂਗਰਸ ਪਾਰਟੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕਰਕੇ ਬਗਾਵਤ ਕਰਨ ਦਾ ਇਨਾਮ ਦੇ ਦਿੱਤਾ ਹੈ, ਪਰ ਇਸ ਦੇ ਉਲਟ ਵਿਰੋਧੀ ਪਾਰਟੀਆਂ ਜ਼ੀਰਾ ਦੀ ਬਗਾਵਤ ਨਾਲ ਸਹਿਮਤ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਪਹਿਲਾਂ ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਅਤੇ ਫਿਰ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਨੇ ਕੁਲਬੀਰ ਸਿੰਘ ਜ਼ੀਰਾ ਦਾ ਸਮਰਥਨ ਕੀਤਾ ਸੀ ਅਤੇ ਹੁਣ ਟਕਸਾਲੀ ਅਕਾਲੀਆਂ ਨੇ ਵੀ ਜ਼ੀਰਾ ਨੂੰ ਹੱਲਾਸ਼ੇਰੀ ਦਿੱਤੀ ਹੈ। Sewa Singh Sekhwan ਨੇ ਕਾਂਗਰਸ ਤੇ ਜ਼ੀਰਾ ਦੀ ਹੱਕ ਅਤੇ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਦੋਸ਼ ਲਾਏ ਨੇ।
ਵੇਖੋ, ਜੋ ਕੁਲਬੀਰ ਸਿੰਘ ਜ਼ੀਰਾ ਨੌਜਵਾਨ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਆ, ਉਹਨੇ ਹੱਕ ਤੇ ਸੱਚ ਦੀ ਆਵਾਜ਼ ਬੁਲੰਦ ਕੀਤੀ ਆ। ਮੈਂ ਉਹਦੇ ਇਸ ਸਟੈਂਡ ਦੀ ਸ਼ਲਾਘਾ ਕਰਨਾ ਕਿ ਜਿਹੜਾ ਵੱਡੇ ਤੋਂ ਵੱਡਾ ਅਫਸਰ ਪੁਲਿਸ ਦਾ ਆਈਜੀ ਉਸ ਵੇਲੇ ਸਟੇਜ ਤੇ ਬੈਠਾ ਸੀ, ਸਾਰੀ ਐਡਮਿਨਿਸਟ੍ਰੇਸ਼ਨ ਉੱਥੇ ਸੀ, ਜਿਸ ਢੰਗ ਨਾਲ ਉਹਨੇ ਹੱਕ ਤੇ ਸੱਚ ਦੀ ਗੱਲ ਕੀਤੀ ਆ, ਤੇ ਚਾਹੀਦਾ ਇਹ ਸੀ ਕਿ ਉਹਦੀ ਪਾਰਟੀ ਦੇ ਪ੍ਰੈਜ਼ੀਡੈਂਟ ਜਾਂ ਉਹਨਾਂ ਦੀ ਸਰਕਾਰ ਉਹਦੀ ਗੱਲ ਵੱਲ ਧਿਆਨ ਦੇ ਕੇ ਉਹਨਾਂ ਅਫਸਰਾਂ ਦੀ ਇਨਕੁਆਇਰੀ ਕਰਵਾਉਂਦੇ, ਕਿਉਂਕਿ ਉਹਦੇ ਤੋਂ ਬਾਅਦ ਜਿਹੜੇ ਐਸਟੀਐਫ ਦੇ ਇਸ ਵੇਲੇ ਇੰਚਾਰਜ ਨੇ ਮੁਹੰਮਦ ਮੁਸਤਫਾ, ਉਹਨਾਂ ਨੇ ਵੀ ਇੱਕ ਗੱਲ ਸਵੀਕਾਰ ਕਰ ਲਈ ਆ ਕਿ ਜਿਹੜੀ ਡਿਸਟ੍ਰਿਕਟ ਪੁਲਿਸ ਆ, ਉਹ ਜਿਹੜੇ ਪੀਓ ਆ ਉਹਨਾਂ ਨੂੰ ਫੜਦੀ ਨਹੀਂ, ਵੇਲੇ ਨਾਲ ਚਲਾਨ ਪੇਸ਼ ਨਹੀਂ ਕਰਦੀ। ਉਹਨਾਂ ਦੀਆਂ ਗੱਲਾਂ ਵੀ ਇਹ ਸਾਬਤ ਕਰਦੀਆਂ ਨੇ ਕਿ ਪੁਲਿਸ ਦਾ ਤੇ ਜਿਹੜਾ ਪੋਲੀਟੀਸ਼ੀਅਨ ਦਾ ਨੈਕਸਸ ਆ, ਉਹ ਹੀ ਇੱਥੇ ਜਿਹੜੇ ਮਾੜੇ ਲੋਕ ਨੇ ਉਹਨਾਂ ਨੂੰ ਸ਼ੈਲਟਰ ਕਰ ਰਿਹਾ। ਲੇਕਿਨ ਇਹ ਚਾਹੀਦਾ ਇਹ ਸੀ ਕਿ ਜਿਹੜੇ ਇਲਜ਼ਾਮ ਜੀਰੇ ਨੇ ਲਾਏ ਨੇ ਉਹਨਾਂ ਦੀ ਇਨਕੁਆਇਰੀ ਹੁੰਦੀ ਤੇ ਉਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਹੁੰਦੀ। ਲੇਕਿਨ ਹੋਇਆ ਕੀ ਆ ਕਿ ਜਿਹਨੇ ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ ਆ, ਉਹਦੇ ਖਿਲਾਫ ਐਕਸ਼ਨ ਹੋ ਗਿਆ।
ਨਹੀਂ, ਇਹਦਾ ਮੀਨਿੰਗ ਕੀ ਨਿਕਲਦਾ?
ਜਿਹੜੀ ਮੌਜੂਦਾ ਸਰਕਾਰ ਆ, ਮੈਂ ਕਹਿਣਾ ਚਾਹਾਂਗਾ ਕਿ ਉਹ ਜਿਹੜੇ ਚੁਣੇ ਹੋਏ ਲੋਕ ਨੇ, ਵੋਟਾਂ ਨਾਲ ਆਏ, ਉਹਨਾਂ ਦੀ ਸਰਕਾਰ ਨਹੀਂ। ਇਹ ਸਰਕਾਰ ਨੂੰ ਬਿਊਰੋਕ੍ਰੇਸੀ ਤੇ ਅਫਸਰ ਜਿਹੜੇ ਆ ਉਹ ਚਲਾ ਰਹੇ ਆ, ਉਹਨਾਂ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਆ ਤੇ ਜਿਹੜੇ ਇਲੈਕਟਡ ਲੋਕ ਨੇ, ਲੋਕ ਨੁਮਾਇੰਦੇ ਨੇ, ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ। ਉਹ ਤੇ ਪੋਲੀਟੀਕਲੀ ਇਹ ਗੱਲ ਕਹਿੰਦੇ ਆ। ਅਸੀਂ ਜਿਹੜਾ ਬੰਦਾ ਵੀ ਭਾਵੇਂ ਕੋਈ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਪੰਜਾਬ ਦੇ ਹਿੱਤ ਦੀ ਗੱਲ ਕਰਦਾ, ਲੋਕਾਂ ਦੇ ਹਿੱਤ ਦੀ ਗੱਲ ਕਰਦਾ, ਜਿਹੜੀਆਂ ਸਮਾਜਿਕ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ, ਅਸੀਂ ਉਹਦੀ ਪ੍ਰਸ਼ੰਸਾ ਕਰਦੇ ਹਾਂ।